ਸਰਬ ਸਿੱਧ ਕੋ ਰਾਜਾ ਦੁਖੀਆ, ਲੱਖ ਕਰੋੜੀ ਬੰਧਨ ਪਰੈ।
ਨੂੰ ਜਿਹੜੀ ਸੰਗਤਾਂ ਪਿਆਰ ਕਰਦੀਆਂ ਨੇ, ਭਲਾਂ ਦੀ ਬਾਰਿਸ਼ ਆ, ਮੀਂਹ ਪੈ ਰਿਹਾ ਵਾ, ਮੀਂਹ ਦੇ ਵਿੱਚ ਵੀ ਆਪਣਾ ਜਿਹੜਾ ਚੁਪਹਿਰਾ ਸਾਹਿਬ ਕੱਟ ਰਹੀਆਂ ਨੇ ਉਹ। ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਵੇਖ ਸਕਦੇ ਹੋ ਜਿਹੜੀਆਂ ਸੰਗਤਾਂ ਦੀਆਂ ਕਿ ਲਹਿੰਦੇ ਮੀਂਹ ਦੇ ਵਿੱਚ ਵੀ ਜਿਹੜੀਆਂ ਨੇ ਸੰਗਤਾਂ ਉਹ ਚੁਪਹਿਰਾ ਸਾਹਿਬ ਕੱਟ ਰਹੀਆਂ ਨੇ ਤੇ ਪਾਠ ਕਰ ਰਹੀਆਂ ਨੇ।
ਮੈਂ ਬਲਵਿੰਦਰ ਸਿੰਘ ਸਨੇਰ। ਅੱਜ ਸਾਡੇ ਸਨੇਰ ਪਿੰਡ ਤੋਂ ਸੰਗਤ ਬਾਬਾ ਜੀ ਦੇ ਚੁਪਹਿਰਾ ਕੱਟਣ ਆਈ ਸੀਗੀ ਔਰ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜੀਆਂ ਸੰਗਤਾਂ ਇਹ ਸੇਵਾ ਨਿਭਾ ਰਹੀਆਂ। ਤੇ ਅੱਗੇ ਵੀ ਬੇਨਤੀ ਹੈ ਸੰਗਤਾਂ ਨੂੰ, ਵੱਧ ਚੜ੍ਹ ਕੇ ਮੰਨ ਲਓ ਬਾਬਾ ਜੀ ਦੇ ਚੁਪਹਿਰਾ ਸਾਹਿਬ ਤੇ ਹਿੱਸਾ ਲਿਆ ਕਰੋ। ਔਰ ਸੰਗਤ ਨੇ ਅੱਜ ਬਾਰਿਸ਼ ਪੈਣ ਦੇ ਕਾਰਨ ਵੀ ਆਪਣਾ ਬਹੁਤ ਪ੍ਰੇਮ ਦਿਖਾਇਆ।
ਇਹ ਸੰਗਤ ਹਰ ਮਤਲਬ ਐਤਵਾਰ ਚੁਪਹਿਰਾ ਸਾਹਿਬ ਕੱਟਣ ਆਉਂਦੀ ਹੈ। ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਤੇ ਸੰਗਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ, ਮਤਲਬ ਹਰ ਐਤਵਾਰ ਵੱਧ ਤੋਂ ਵੱਧ ਸੰਗਤ ਪਹੁੰਚਦੀ ਹੈਗੀ ਹੈ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ, ਦਮਦਮੀ ਟਕਸਾਲ ਦੇ ਪਹਿਲੇ ਮੁਖੀ, ਉਹਨਾਂ ਦੇ ਸਥਾਨ ਤੇ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ ਅੱਜ ਸੰਗਤ ਭੇਜੀ ਹੈ। ਸੰਗਤ ਭੇਜ ਕੇ ਚੁਪਹਿਰਾ ਸਾਹਿਬ ਦੀ ਸੰਗਤ ਕੀਤੀ ਹੈ। ਇਸੇ ਤਰ੍ਹਾਂ ਸੰਗਤ ਕਰਦੇ ਰਹਿਣ, ਨਾਮ ਜਪਦੇ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਕਦੇ ਹੋ ਕਿ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਤੇ ਜਿਹੜੀਆਂ ਸੰਗਤਾਂ ਆਈਆਂ ਨੇ, ਬਾਰਿਸ਼ ਹੋਣ ਕਾਰਨ ਫਿਰ ਵੀ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਵਿੱਚ ਜਿਹੜੀਆਂ ਭਿੱਜੀਆਂ ਹੋਈਆਂ ਨੇ। ਤਾਂ ਤਸਵੀਰਾਂ ਵੇਖ ਸਕਦੇ ਹੋ।
ਸਿਮਰਨ ਕੇ ਕੁਛ ਨਾਹੀ।
Stop, stop.
ਨਾਨਕ ਕਾਕੇ ਰੱਬ ਉਪਾਏ।
ਦੀ ਸੇਵਾ ਸੁਸਾਇਟੀ ਬਣਾਈ ਆ ਤੇ ਜਿਸ ਦਾ ਥੋੜ੍ਹਾ ਜਿਹਾ ਉਪਰਾਲਾ ਕੀਤਾ ਸੀ, ਬਾਬਾ ਦੀਪ ਸਿੰਘ ਜੀ ਦੇ ਬੱਸ ਦੀ ਸੇਵਾ ਸ਼ੁਰੂ ਕੀਤੀ ਆ। ਅੱਜ ਅਸੀਂ ਬਾਬਾ ਦੀਪ ਸਿੰਘ ਜੀ ਦੇ ਪਹੁੰਚੇ ਸੀਗੇ ਤੇ ਉੱਥੇ ਭਾਰੀ ਬਾਰਿਸ਼ ਹੋਣ ਕਰਕੇ ਸੰਗਤਾਂ ਦਾ ਬਹੁਤ ਤਗੜਾ ਇਕੱਠ ਆ। ਬਾਬਾ
ਹੁੰਦੀਆਂ ਆ, ਮਹਾਰਾਜ ਦੇ ਚਰਨਾਂ 'ਚ ਲੱਗੇ ਆ, ਇੰਨੀ ਸੰਗਤ ਸੇਵਾ ਕਰਦੀ ਪਈ ਆ, ਕਿਸੇ ਨੂੰ ਕੁਛ ਨਹੀਂ ਆ, ਬਸ ਵਾਹਿਗੁਰੂ ਜੀ ਦੇ ਚਰਨਾਂ 'ਚ ਆ ਕੇ ਸਾਰੇ ਇਕਜੁੱਟ ਹੋ ਕੇ ਪਾਠ ਕਰ ਰਹੇ ਆ।
ਪੂਰੀ ਹੋ ਰਹੀ ਤੇ ਤਾਂ ਹੀ ਸੰਗਤ ਦਾ ਇੰਨਾ ਇਕੱਠ ਹੈ ਜੀ। ਫਿਰ ਵੀ ਜਿਹੜੀ ਸੰਗਤ ਆ ਰਹੀ ਆ, ਝੋਲੀਆਂ ਭਰ ਕੇ ਹੀ ਲੈ ਕੇ ਜਾ ਰਹੀ ਆ। ਜਿਹੜੀ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ ਤੇ ਸੰਗਤ ਦੂਜਿਆਂ ਨੂੰ ਦੱਸਦੀਆਂ ਵਾ। ਹਰ ਸੰਗਤ ਦਾ ਮਨੋਕਾਮਨਾ ਪੂਰਾ ਹੋ ਕੇ ਤੇ ਸੰਗਤ ਆਪਣੀਆਂ ਖੁਸ਼ੀਆਂ ਲੈ ਕੇ ਸ਼ਾਮ ਨੂੰ ਘਰੇ ਜਾਂਦੀਆਂ ਵਾ।